ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Nadar boutique ਦੇ ਉੱਪਰ। I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ, ਸੂਟ ਤੁਹਾਨੂੰ ਕਿੱਦਾਂ ਦੇ ਲੱਗਦੇ ਆ ਤੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਤੇ ਅੱਜ ਆਪਾਂ ਤੁਹਾਡੇ ਲਈ ਜਿੱਦਾਂ ਰੋਜ਼ ਤੁਹਾਡੇ ਲਈ ਬਲੌਗ ਲੈ ਕੇ ਆਉਂਦੇ ਹਾਂ ਜੀ, ਠੀਕ ਹੈ, ਤੇ ਅੱਜ ਵੀ ਜਿਹੜਾ ਆਪਾਂ ਤੁਹਾਡੇ ਲਈ ਬਲੌਗ ਲੈ ਕੇ ਆਏ, ਇਹਦੇ ਵਿੱਚ ਆਪਾਂ ਤੁਹਾਡੇ ਨਾਲ ਕੈਮਰਿਕ ਦੇ ਸੂਟਾਂ ਦੀ ਜਿਹੜੀ ਬਹੁਤ ਜ਼ਿਆਦਾ ਸੋਹਣੀ ਤੇ ਸੁਪੀਰੀਅਰ ਕਾਟਨ ਹੁੰਦੀ ਹੈ, ਬਹੁਤ ਜ਼ਿਆਦਾ ਸੌਫਟ ਜਿਹੜੀ ਕਾਟਨ ਹੁੰਦੀ ਹੈ, ਉਹ ਵਾਲੇ ਸੂਟਾਂ ਦੀ ਆਪਾਂ ਤੁਹਾਡੇ ਨਾਲ ਮੈਚਿੰਗਸ ਕੁਛ ਸ਼ੇਅਰ ਕਰਾਂਗੇ। ਉਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ WhatsApp ਤੇ ਉੱਪਰ ਡੀ ਐਮ ਕਰਨਾ ਹੈ। ਸਕਰੀਨ ਤੇ ਆਪਣਾ WhatsApp number ਚੱਲ ਰਿਹਾ, ਠੀਕ ਹੈ ਜੀ। ਤੇ ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਬਲੌਗ। ਤੇ ਸਾਰਿਆਂ ਦੀਆਂ ਮੈਚਿੰਗਸ ਬਹੁਤ ਸੋਹਣੀਆਂ ਨੇ, ਠੀਕ ਹੈ, ਇਹਨਾਂ ਵਿੱਚੋਂ ਤੇ ਤੁਹਾਨੂੰ ਇਹੀ ਵਾਲੇ ਸੂਟ ਮਿਲਣਗੇ, ਠੀਕ ਹੈ। ਜੇਕਰ ਤੁਸੀਂ ਇਹ ਵਾਲੇ ਸੂਟ ਆਲ ਓਵਰ ਲੈਣਾ ਚਾਹੁੰਦੇ ਹੋ ਤੇ ਤੁਸੀਂ ਆਲ ਓਵਰ ਵੀ ਆਪਣੇ ਤੋਂ ਬਾਈ ਕਰ ਸਕਦੇ ਹੋ। ਜੇਕਰ ਤੁਸੀਂ ਮੈਚਿੰਗ ਦੇ ਨਾਲ ਲੈਣਾ ਚਾਹੁੰਦੇ ਹੋ ਤੇ ਤੁਸੀਂ ਮੈਚਿੰਗ ਵੀ ਕਰਵਾ ਸਕਦੇ ਹੋ। ਫਸਟ ਕਲਰ ਤੁਸੀਂ ਦੇਖ ਹੀ ਰਹੇ ਹੋ, ਇਹ ਆਲ ਓਵਰ ਹੈ, ਤੁਹਾਨੂੰ ਬਾਅਦ ਵਿੱਚ ਮੈਂ ਇਹਨੂੰ ਤੁਹਾਨੂੰ ਮੈਚਿੰਗ ਦੇ ਨਾਲ ਦਿਖਾਉਂਗੀ, ਠੀਕ ਹੈ ਜੀ। ਤੁਸੀਂ ਜੇਕਰ ਤੁਹਾਨੂੰ ਵਧੀਆ ਲੱਗਦਾ, ਤੁਸੀਂ ਕਰੀਮ ਬਾਟਮ ਦੇ ਨਾਲ ਵੀ ਕਰਵਾ ਸਕਦੇ ਹੋ, ਅਦਰਵਾਈਜ਼ ਇਹ ਗਾਜਰੀ ਕਲਰ ਦੀ ਬਾਟਮ ਨਾਲ ਥੋੜ੍ਹਾ ਜ਼ਿਆਦਾ ਵਧੀਆ ਲੱਗਦਾ, ਠੀਕ ਹੈ ਜੀ। ਤੇ ਇਹ ਹੈਗਾ ਜੀ ਲਵੈਂਡਰ ਸ਼ੇਡ ਦੇ ਵਿੱਚ ਵਾਈਟ ਕਲਰ ਦੀ ਇਹਦੇ ਨਾਲ ਬਾਟਮ ਆ ਤੇ ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੀ ਆ, ਠੀਕ ਹੈ ਜੀ। ਸੁਪੀਰੀਅਰ ਕਾਟਨ ਹੈ ਜੀ ਇਹ, ਸੌਫਟ ਕਾਟਨ ਆ, ਕੈਮਰਿਕ ਕਾਟਨ ਜਿੱਦਾਂ ਆਪਾਂ ਕਹਿ ਦਿੰਦੇ ਆ, ਠੀਕ ਹੈ ਜੀ। ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਰਹਿੰਦਾ। ਜਦੋਂ ਆਪਾਂ ਇਹਨਾਂ ਨੂੰ ਬੋਟ ਜਿੱਦਾਂ ਕਿ ਆਪਾਂ ਗਲਾ ਵਗੈਰਾ ਡਿਜ਼ਾਈਨ ਕਰਕੇ ਜਾਂ ਲੇਸ ਵਗੈਰਾ ਲਗਾ ਕੇ ਇਹਨਾਂ ਨੂੰ ਆਪਾਂ ਡਿਜ਼ਾਈਨ ਕਰਦੇ ਹਾਂ, ਤਾਂ ਇਹਨਾਂ ਸੂਟਾਂ ਦੀ ਲੁੱਕ ਹੈ ਜਿਹੜੀ ਫਾਈਨਲ ਬਹੁਤ ਸੋਹਣੀ ਆਉਂਦੀ ਹੈ, ਠੀਕ ਹੈ। ਤੇ ਇਹ ਵਾਲਾ ਸੂਟ ਤੁਸੀਂ ਆਪਾਂ ਤੋਂ ਕਿਤੇ ਵੀ ਬੈਠੇ ਮੰਗਵਾ ਸਕਦੇ ਹੋ, ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ ਜੀ। ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ। ਜੇ ਤੁਸੀਂ ਇਹ ਸੂਟ ਵਿਦ ਔਰ ਵਿਦਆਊਟ ਸਟਿਚਿੰਗ ਲੈਣਾ ਚਾਹੁੰਦੇ ਹੋ ਆਪਣੇ ਤੋਂ, ਤੇ ਤੁਸੀਂ ਉੱਦਾਂ ਵੀ ਲੈ ਸਕਦੇ ਹੋ, ਠੀਕ ਹੈ ਜੀ। ਇਹ ਵਾਲਾ ਹੈਗਾ ਜੀ ਗ੍ਰੀਨ ਕਲਰ, ਪੈਰਟ ਕਲਰ ਦਾ, ਇਹਦੇ ਨਾਲ ਵੀ ਤੁਸੀਂ ਕਰੀਮ ਕਲਰ ਦੀ ਬਾਟਮ ਆ ਜਿਹੜੀ ਮੈਚਿੰਗ ਕਰ ਸਕਦੇ ਹੋ। ਜਿਹੜੇ ਸੂਟ ਮੈਂ ਤੁਹਾਨੂੰ ਮੈਚਿੰਗ ਦੇ ਨਾਲ ਦਿਖਾ ਰਹੀ ਹਾਂ, ਉਹ ਤੁਸੀਂ ਉੱਦਾਂ ਵੀ ਬਾਏ ਕਰ ਸਕਦੇ ਹੋ ਤੇ ਆਲ ਓਵਰ ਵੀ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਜੇਕਰ ਤੁਸੀਂ ਜਿਹੜੇ ਮੈਂ ਆਲ ਓਵਰ ਦਿਖਾ ਰਹੀ ਹਾਂ, ਉਹਨਾਂ ਨੂੰ ਤੁਸੀਂ ਕੰਟਰਾਸਟ ਦੇ ਨਾਲ ਵੀ ਲੈ ਸਕਦੇ ਹੋ। ਜਿੱਦਾਂ ਤੁਸੀਂ ਇਹਨੂੰ ਪ੍ਰੇ ਗ੍ਰੀਨ ਬਾਟਮ ਦੇ ਨਾਲ ਵੀ ਲੈ ਸਕਦੇ ਹੋ ਤੇ ਕਰੀਮ ਆਫ ਵਾਈਟ the bottom ਦੇ ਨਾਲ ਵੀ ਲੈ ਸਕਦੇ ਹੋ, ਜਿੱਦਾਂ ਮਰਜ਼ੀ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਨੈਕਸਟ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਕਲਰ ਹੈਗਾ ਬਲੈਕ ਕਲਰ ਦੀ ਸ਼ਰਟ ਹੈ ਇਹਦੇ ਨਾਲ ਤੇ ਪ੍ਰਿੰਟਿੰਗ ਵੀ ਬਹੁਤ ਸੋਹਣੀ ਹੈ, ਠੀਕ ਹੈ। ਗਰਲਿਸ਼ ਲੁੱਕ ਵਾਲੇ ਸਾਰੇ ਸੂਟ ਨੇ ਤੇ ਔਰੇਂਜ ਕਲਰ ਦੀ ਇਹਦੇ ਨਾਲ ਆਪਾਂ ਬਾਟਮ ਟਾਈਪ ਕੀਤੀ ਹੈ, ਠੀਕ ਹੈ ਜੀ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਬਾਏ ਕਰਨਾ ਚਾਹੁੰਦੇ ਹੋ, WhatsApp number ਆਪਣਾ ਸਕਰੀਨ ਤੇ ਚੱਲ ਰਿਹਾ, ਤੁਸੀਂ ਆਪਾਂ ਨੂੰ ਡੀ ਐਮ ਕਰ ਸਕਦੇ ਹੋ, ਠੀਕ ਹੈ ਜੀ। ਤੇ ਆਪਣੇ ਤੋਂ ਤੁਸੀਂ ਕਿਤੇ ਵੀ ਬੈਠੇ ਸੂਟ ਮੰਗਵਾ ਸਕਦੇ ਹੋ, ਰੈਡੀ ਕਰਵਾ ਸਕਦੇ ਹੋ, ਸੂਟ ਸਟਿਚ ਕਰਵਾ ਸਕਦੇ ਹੋ ਤੇ ਬਿਨਾਂ ਸਟਿਚਿੰਗ ਤੋਂ ਵੀ ਤੁਸੀਂ ਲੈ ਸਕਦੇ ਹੋ। ਇਹ ਵਿਦਆਊਟ ਦੁਪੱਟਾ ਸੂਟ ਨੇ ਜੀ, ਠੀਕ ਹੈ ਜੀ। ਤੇ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਇਹ ਵਾਲੇ ਆਪਾਂ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ। ਚਲੋ ਜੀ, ਇਹ ਉਹੀ ਆਪਣਾ ਫਸਟ ਸੂਟ ਹੈ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਸ਼ੇਅਰ ਕੀਤਾ ਤੁਹਾਡੇ ਨਾਲ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਤੇ ਬਹੁਤ ਜ਼ਿਆਦਾ ਫਲਾਰ ਵਾਲੀ ਬਹੁਤ ਸੋਹਣੀ ਪ੍ਰਿੰਟਿੰਗ ਹੈ ਇਸ ਦੇ ਵਿੱਚ, ਠੀਕ ਹੈ। ਤੇ ਇਹ ਵਾਲੀ ਬਾਟਮ ਦੇ ਨਾਲ ਆਪਾਂ ਟਾਈਪ ਕੀਤਾ। ਇਸ ਤੋਂ ਪਹਿਲਾਂ ਆਪਣੇ ਇਹ ਵਾਲੇ ਸੂਟ ਇਦਾਂ ਦੇ ਬਹੁਤ ਜ਼ਿਆਦਾ ਸੇਲ ਹੋ ਚੁੱਕੇ ਨੇ ਤੇ ਇਸ ਕਲਰ ਕੰਟਰਾਸਟ ਦੇ ਵਿੱਚ ਹੀ, ਠੀਕ ਹੈ ਜੀ। ਸੋ ਜਿਨ੍ਹਾਂ ਜਿਨ੍ਹਾਂ ਨੂੰ ਵੀ ਜਿਹੜਾ ਸੂਟ ਪਸੰਦ ਆਉਂਦਾ ਤੇ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਠੀਕ ਹੈ, ਆਪਣੇ ਤੋਂ ਤੁਸੀਂ ਬਾਈ ਕਰ ਸਕਦੇ ਹੋ, ਠੀਕ ਹੈ ਜੀ, ਮੰਗਵਾ ਸਕਦੇ ਹੋ ਕਿਤੇ ਵੀ ਬੈਠੇ। ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ, ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਆ, ਠੀਕ ਹੈ ਜੀ। ਇੱਕ ਇਹ ਵਾਲਾ ਕਲਰ ਸੀਗਾ ਜੀ। ਚਲੋ ਨੈਕਸਟ ਸੂਟ ਦਿਖਾਉਂਦੇ ਆਪਾਂ ਤੁਹਾਨੂੰ। ਇਹ ਹੈਗਾ ਜੀ ਫਲਾਰ ਦੇ ਨਾਲ, ਇਹਦੇ ਨਾਲ cream bottom, off white colour ਦੀ ਬਾਟਮ ਆ, ਠੀਕ ਹੈ ਜੀ। ਬਹੁਤ ਸੋਹਣਾ ਹੈ, ਮਸਟਰਡ ਦੇ ਮਸਟਰਡ ਕਲਰ ਦਾ ਸੂਟ ਹੈ, ਇਹਦੇ ਵਿੱਚ ਫਲਾਰ ਬਣੇ ਹੋਏ ਨੇ, ਠੀਕ ਹੈ ਜੀ। ਪਿੰਕ ਕਲਰ ਦਾ ਵੀ ਥੋੜ੍ਹਾ ਬਹੁਤਾ ਟੱਚ ਦਿੱਤਾ ਹੋਇਆ, ਮਜੈਂਟਾ ਕਲਰ ਦਾ। ਸੋ ਤੁਸੀਂ ਆਪਣੀ ਪਸੰਦ ਦੇ ਅਨੁਸਾਰ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਆਪਣੇ ਤੋਂ ਮੰਗਵਾ ਸਕਦੇ ਹੋ, ਸੂਟ ਤੁਸੀਂ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਤੁਸੀਂ ਕੋਈ ਵੀ ਆਪਣੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ, ਹੈਂਡ ਵਰਕ ਦਾ ਹੋ ਗਿਆ, ਮਸ਼ੀਨ ਵਰਕ ਹੋ ਗਿਆ, ਆਰੀ, ਪੇਂਟ, ਬਲੋਕ ਪੇਂਟ ਦਾ ਅਤੇ ਸਪੈਸ਼ਲੀ ਨੀਡਲ ਥਰੈਡ ਵਰਗਾ ਥਰੈਡ ਵਾਲਾ ਵਰਕ ਵੀ ਆਪਣੇ ਕੋਲ ਅਵੇਲੇਬਲ ਹੈਗਾ। ਜੇਕਰ ਤੁਸੀਂ ਮੰਗਵਾਉਣਾ ਚਾਹੁੰਦੇ ਹੋ, ਠੀਕ ਹੈ, ਆਪਣੇ ਤੋਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਉਹ ਫੈਬਰਿਕ ਆਪਣੇ ਤੋਂ ਵੀ ਲੈ ਸਕਦੇ ਹੋ ਅਤੇ ਤੁਸੀਂ, ਠੀਕ ਹੈ ਜੀ, ਆਪਣਾ ਫੈਬਰਿਕ ਵੀ ਭੇਜ ਕੇ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਵੈਸੇ ਮੈਨੂੰ ਲੱਗਦਾ ਕਿ ਜਿਹੜੇ ਫੈਬਰਿਕ ਭੇਜ ਕੇ ਆਪਣੇ ਤੋਂ ਸੂਟ ਰੈਡੀ ਕਰਵਾਉਂਦੇ ਨੇ, ਉਹਨਾਂ ਨੂੰ ਥੋੜ੍ਹੀ ਜਿਹੀ ਜ਼ਿਆਦਾ ਪ੍ਰੋਬਲਮ ਹੁੰਦੀ ਹੈ। ਸੋ ਤੁਸੀਂ ਆਪਣੇ 'ਤੇ ਜਦੋਂ ਵਰਕ ਕਰਾਉਣ ਦਾ ਟਰਸਟ ਰੱਖਦੇ ਹੋ, ਠੀਕ ਹੈ, ਤਾਂ ਤੁਸੀਂ ਫੈਬਰਿਕ ਦਾ ਵੀ ਆਪਣੇ 'ਤੇ ਟਰਸਟ ਰੱਖੋ, ਰੱਖਿਆ ਕਰੋ, ਠੀਕ ਹੈ ਜੀ। ਆਪਾਂ ਫੈਬਰਿਕ ਵੀ ਤੁਹਾਨੂੰ ਵਧੀਆ ਲਗਾ ਕੇ ਹੀ ਦੇਵਾਂਗੇ, ਤੁਹਾਨੂੰ ਕਦੇ ਵੀ ਫੈਬਰਿਕ ਦੀ ਜਾਂ ਵਰਕ ਦੀ ਕੋਈ ਵੀ ਪ੍ਰੋਬਲਮ ਨਹੀਂ ਆਊਗੀ, ਠੀਕ ਹੈ ਜੀ। ਵਰਕ ਤੁਹਾਨੂੰ ਬਹੁਤ ਹੀ ਨੀਟ ਐਂਡ ਕਲੀਨ ਮਿਲੂਗਾ ਅਤੇ ਫੈਬਰਿਕ ਜਿਹੜਾ ਉਹ ਬਿਲਕੁਲ ਟੋਪ ਕੁਆਲਿਟੀ ਦਾ ਮਿਲੂਗਾ, ਠੀਕ ਹੈ ਜੀ। ਇੱਕ ਇਹ ਵਾਲਾ ਕਲਰ ਸੀ, ਇਹ ਇਹਦਾ ਕੰਟਰਾਸਟ ਸ਼ਰਟ ਸੀਗਾ ਇਹਦੇ ਨਾਲ, ਠੀਕ ਹੈ ਜੀ। ਚਲੋ ਜੀ, ਇਹ ਵਾਲਾ ਨੈਕਸਟ ਹੈਗਾ ਜੀ, ਇਹ ਟਾਈਗਰ ਪ੍ਰਿੰਟ ਦੇ ਨਾਲ ਇਸ ਦੇ ਵਿੱਚ ਫਲਾਰ ਬਣੇ ਹੋਏ ਨੇ ਅਤੇ ਅਨੀਅਨ ਜੇ ਕਲਰ ਦੀ ਆਪਾਂ ਇਸ ਦੇ ਨਾਲ ਬਾਟਮ ਟਾਈਪ ਕੀਤੀ ਹੈ, ਠੀਕ ਹੈ ਜੀ। ਸੋ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੈ, ਜਿਹੜਾ ਵੀ ਤੁਸੀਂ ਸੂਟ ਲੈਣਾ ਚਾਹੁੰਦੇ ਹੋ, ਤੁਸੀਂ ਆਪਣੇ ਤੋਂ ਮੰਗਵਾ ਸਕਦੇ ਹੋ, ਠੀਕ ਹੈ ਜੀ। ਸਾਰੇ ਸੂਟਾਂ ਦੀਆਂ ਵਿਦ ਮੈਚਿੰਗ ਆਪਾਂ ਜਿਹੜੀਆਂ ਸ਼ੇਅਰ ਕੀਤੀਆਂ ਨੇ ਵੀਡੀਓਜ਼ ਤੁਹਾਡੇ ਨਾਲ, ਫੋਟੋ ਫੋਟੋ ਨੇ ਜਿਹੜੀਆਂ ਉਹ ਸ਼ੇਅਰ ਕੀਤੀਆਂ ਨੇ, ਠੀਕ ਹੈ ਜੀ। ਤੁਸੀਂ ਕੋਈ ਵੀ ਸੂਟ ਮੰਗਵਾ ਸਕਦੇ ਹੋ, ਠੀਕ ਹੈ ਜੀ। ਅਤੇ ਸਾਰੇ ਜਾਣੇ YouTube ਤੋਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਜਿਹੜੇ ਵੀ ਅੱਜ ਆਪਣੇ ਵੀਡੀਓ ਨੂੰ ਨਵੇਂ ਦੇਖ ਰਹੇ ਨੇ, ਠੀਕ ਹੈ ਜੀ। ਅਤੇ ਵੱਧ ਤੋਂ ਵੱਧ ਆਪਣੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ ਅਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਇੰਸਟਾਗ੍ਰਾਮ 'ਤੇ ਵੀ ਆਪਣਾ nadar_boutique ਦੇ ਨਾਮ 'ਤੇ ਪੇਜ ਬਣਿਆ ਹੋਇਆ, ਉਸ ਨੂੰ ਵੀ ਪਲੀਜ਼ ਫੋਲੋ ਕਰਨਾ ਨਾ ਭੁੱਲਿਓ, ਠੀਕ ਹੈ ਜੀ। ਚਲੋ ਜੀ, ਨੈਕਸਟ ਕਲਰ ਹੈਗਾ ਜੀ, ਪਿੰਕ ਕਲਰ ਦੀ ਸ਼ਰਟ ਹੈ ਅਤੇ ਵਿੱਚ ਫਲਾਰ ਬਣੇ ਹੋਏ ਨੇ ਵਾਈਟ ਐਂਡ ਬਲੈਕ ਕਲਰ ਦੇ, ਕਰੀਮ ਕਲਰ ਦੀ ਆਪਾਂ ਇਸ ਨਾਲ ਬਾਟਮ ਰੱਖੀ ਆ, ਠੀਕ ਹੈ ਜੀ। ਸਾਰਿਆਂ ਦੇ ਕਲਰ ਕੰਟਰਾਸਟ ਬਹੁਤ ਸੋਹਣੇ ਨੇ ਅਤੇ ਫੈਬਰਿਕ ਕੈਮਰਿਕ ਕਾਟਨ ਆ ਜੀ, ਸੁਪੀਰੀਅਰ ਕਾਟਨ ਆਪਾਂ ਕਹਿ ਦਿੰਦੇ ਹਾਂ, ਠੀਕ ਹੈ ਜੀ। ਬਹੁਤ ਹੀ ਸੋਫਟ ਜਿਹਾ ਫੈਬਰਿਕ ਹੈ, ਠੀਕ ਹੈ। ਤੁਸੀਂ ਇਹ ਵਾਲੇ ਸੂਟ ਆਪਾਂ ਤੋਂ ਘਰ ਬੈਠੇ ਮੰਗਵਾ ਸਕਦੇ ਹੋ, ਤੁਸੀਂ ਇਹਨਾਂ ਦੀ ਸਟਿਚਿੰਗ ਵੀ ਕਰਵਾ ਸਕਦੇ ਹੋ ਅਤੇ ਵਿਦਆਊਟ ਸਟਿਚਿੰਗ ਵੀ ਕਰਵਾ ਸਕਦੇ ਹੋ। ਹਰੇ ਹਰੇਕ ਪ੍ਰਕਾਰ ਦੀ ਆਪਣੇ ਕੋਲ ਸਟਿਚਿੰਗ ਅਵੇਲੇਬਲ ਹੈਗੀ ਹੈ। ਤੁਸੀਂ ਕੋਈ ਵੀ ਅਨਾਰਕਲੀ ਫਰੋਕ, ਅੰਬਰੇਲਾ ਫਰੋਕ, ਠੀਕ ਹੈ ਜੀ, ਗਰਾਰਾ ਜਾਂ ਸ਼ਰਾਰਾ ਤੁਸੀਂ ਬਣਵਾਉਣਾ ਹੈ, ਠੀਕ ਹੈ ਜੀ, ਸ਼ੋਰਟ ਸ਼ਰਟ ਦੇ ਨਾਲ, ਲੌਂਗ ਸ਼ਰਟ ਦੇ ਨਾਲ, ਏ ਸ਼ੇਪ ਘੇਰੇ ਦੇ ਨਾਲ, ਵੀ ਨੈਕ, ਠੀਕ ਹੈ ਜੀ। ਕੋਈ ਵੀ ਡਿਜ਼ਾਈਨ ਤੁਸੀਂ ਕਰਵਾਉਣਾ, ਬਾਟਮ ਸਟ੍ਰੇਟ ਕਰਵਾਉਣੀ ਹੈ ਜਾਂ ਪਾਕਿਸਤਾਨੀ ਕਰਵਾਉਣੀ ਹੈ, ਜਿੱਦਾਂ ਦਾ ਵੀ ਤੁਹਾਨੂੰ ਸੂਟ ਵਧੀਆ ਲੱਗਦਾ ਤੁਸੀਂ ਕਰਵਾ ਸਕਦੇ ਹੋ। ਸ਼ਾਰਟ ਬਲਾਊਜ਼ ਦੇ ਨਾਲ ਆਪਾਂ ਲੌਂਗ ਲਹਿੰਗਾ ਵੀ ਬਣਾਉਣਾ ਜੀ। ਜੇਕਰ ਤੁਸੀਂ ਖੀਨ ਖਾਫ ਦੇ ਉਹ ਵਾਲੇ ਸੂਟਾਂ ਦਾ ਜਿਹੜਾ ਆਪਣੇ ਤੋਂ ਬਣਵਾਉਣਾ ਤਾਂ ਤੁਸੀਂ ਉਹ ਵੀ ਬਣਵਾ ਸਕਦੇ ਹੋ, ਠੀਕ ਹੈ। ਜਿਹੜੀ ਸੂਟ ਜਿੱਦਾਂ ਵੀ ਤੁਹਾਨੂੰ ਵਧੀਆ ਲੱਗਦਾ ਤੇ ਤੁਸੀਂ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ, ਉੱਦਾਂ ਵੀ ਤੁਸੀਂ ਕਰਵਾ ਸਕਦੇ ਹੋ। ਜਿੱਦਾਂ ਕਿ ਇਹ ਵਾਲੇ ਸੂਟ ਨੇ, ਇਹ ਤੁਸੀਂ ਆਪਾਂ ਤੋਂ ਲੇਸ ਵਗੈਰਾ ਲਗਾ ਕੇ, ਨੈਕ ਵਰਕ ਤੇ ਵਗੈਰਾ ਤੇ ਡਿਜ਼ਾਈਨ ਬਣਾ ਕੇ ਜਿੱਦਾਂ ਮਰਜ਼ੀ ਤੁਸੀਂ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ ਸੂਟ, ਠੀਕ ਹੈ ਜੀ। ਤੇ ਕਿਤੇ ਵੀ ਬੈਠੇ ਮੰਗਵਾ ਸਕਦੇ ਹੋ, ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ ਜੀ, ਠੀਕ ਹੈ। ਨੈਕਸਟ ਕਲਰ ਹੈਗਾ ਜੀ ਯੈਲੋ ਬਾਟਮ ਹੈ ਇਸਦੀ ਤੇ ਗ੍ਰੀਨ ਕਲਰ ਦਾ ਕੰਟਰਾਸਟ ਹੈ ਤੇ ਵਿੱਚ ਉਹਦੇ ਫਲਾਵਰ ਬਣੇ ਹੋਏ ਨੇ, ਬਹੁਤ ਸੋਹਣੀ ਪ੍ਰਿੰਟਿੰਗ ਹੋਈ ਹੋਈ ਆ, ਠੀਕ ਹੈ ਜੀ। ਤੁਸੀਂ ਆਪਣੀ ਪਸੰਦ ਦੇ ਅਨੁਸਾਰ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਦੱਸ ਸਕਦੇ ਹੋ, ਠੀਕ ਹੈ ਜੀ। ਇੱਕ ਇਹ ਵਾਲਾ ਕਲਰ ਹੈ ਜੀ, ਫਰੋਜ਼ੀ ਕਲਰ ਹੈ, ਇਹ ਵੀ ਬਹੁਤ ਸੋਹਣਾ ਕਲਰ ਹੈ, ਠੀਕ ਹੈ। ਇਸ ਦੀ ਸ਼ਰਟ ਦੀ ਵੀ ਪ੍ਰਿੰਟਿੰਗ ਆ ਜਿਹੜੀ ਬਹੁਤ ਸੋਹਣੀ ਹੋਈ ਹੋਈ ਆ, ਠੀਕ ਹੈ ਜੀ। ਤੁਸੀਂ ਆਪਣੀ ਪਸੰਦ ਦੇ ਅਨੁਸਾਰ ਆਪਣੇ ਤੋਂ ਬਾਈ ਕਰ ਸਕਦੇ ਹੋ ਸੂਟ, ਠੀਕ ਹੈ ਜੀ। ਘਰ ਬੈਠੇ ਮੰਗਵਾ ਸਕਦੇ ਹੋ। ਤੇ ਤੁਸੀਂ ਆਰਡਰ ਦੇਣ ਦੇ ਲਈ ਸੂਟਾਂ ਦੇ, ਕੋਈ ਵੀ ਸੂਟ ਤੁਸੀਂ ਲੈਣਾ, ਹੈਂਡ ਵਰਕ ਦਾ ਲੈਣਾ, ਤੁਸੀਂ ਕਰਵਾਉਣਾ ਰੈਡੀ, ਤੇ ਤੁਸੀਂ ਉਹ ਕਿਸੇ ਵੀ ਬੁਟੀਕ ਵਾਲੇ ਦਾ ਆਪਣੇ ਡਿਜ਼ਾਈਨ ਜਿਹੜਾ ਕਾਪੀ ਕਰਕੇ ਦੇ ਸਕਦੇ ਹੋ। ਆਪਾਂ ਤੁਹਾਨੂੰ ਸੇਮ ਸੂਟ ਜਿਹੜਾ ਰੈਡੀ ਕਰਵਾ ਕੇ ਦੇਵਾਂਗੇ, ਠੀਕ ਹੈ ਜੀ। ਤੇ ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ ਜੀ nine seven eight one seven three five one five seven ਤੇ ਤੁਸੀਂ ਆਪਾਂ ਨੂੰ ਡੀ ਐਮ ਕਰਨਾ, ਠੀਕ ਹੈ। ਜਿਹੜਾ ਵੀ ਸੂਟ ਤੁਸੀਂ ਬਾਈ ਕਰਨਾ ਚਾਹੁੰਦੇ ਹੋ, ਆਪਣੇ ਤੋਂ ਸੂਟ ਮੰਗਵਾਉਣਾ ਚਾਹੁੰਦੇ ਹੋ, ਠੀਕ ਹੈ ਜੀ। ਬਹੁਤ ਸੋਹਣੇ ਸੂਟ ਨੇ ਜੀ, ਬਹੁਤ ਸੋਹਣਾ ਫੈਬਰਿਕ ਹੈ ਇਹਨਾਂ ਦਾ ਤੇ ਸਾਰਿਆਂ ਦੀ ਪ੍ਰਿੰਟਿੰਗ ਬਹੁਤ ਸੋਹਣੀ ਹੈ ਤੇ ਕਲਰ ਕੰਟਰਾਸਟ ਆਪਾਂ ਬਹੁਤ ਸਾਰਿਆਂ ਦੇ ਬਹੁਤ ਸੋਹਣੇ ਰੱਖੇ ਆ। ਸੋ ਤੁਸੀਂ ਆਪਣੀ ਪਸੰਦ ਦੇ ਅਨੁਸਾਰ ਕੋਈ ਵੀ ਆਪਣੇ ਤੋਂ ਸੂਟ ਜਿਹੜਾ ਬਾਈ ਕਰ ਸਕਦੇ ਹੋ, ਸੂਟ ਮੰਗਵਾ ਸਕਦੇ ਹੋ, ਠੀਕ ਹੈ ਜੀ। ਤੇ ਇੱਕ ਆਪਾਂ ਤੁਹਾਨੂੰ ਆਪਣੇ ਜਿਹੜਾ ਵਿਸਕੋਸ ਜਾਰਜਟ ਦਾ ਬਲੈਕ ਸੂਟ ਆਇਆ ਸੀ ਜੀ, ਉਹਨਾਂ ਸੂਟਾਂ ਦੀ ਵੀ ਵੀਡੀਓ ਸ਼ੇਅਰ ਕਰਾਂਗੇ। ਉਹਨਾਂ ਦਾ ਵੀ ਆਪਣੇ ਕੋਲ ਇੱਕ ਨਵਾਂ ਕਲਰ ਲਾਂਚ ਹੋਇਆ। ਸੋ ਜਿਨ੍ਹਾਂ ਜਿਨ੍ਹਾਂ ਨੇ ਵੀ ਉਹ ਵਾਲਾ ਸੂਟ ਵੀ ਮੰਗਵਾਉਣੇ ਨੇ, ਆਪਣੇ ਤੋਂ ਮੰਗਵਾ ਸਕਦੇ ਹੋ। ਇੱਕ ਅੱਜ ਆਪਾਂ ਤੁਹਾਡੇ ਲਈ ਇਹ ਵਾਲੀ ਸਪੈਸ਼ਲ ਚੀਜ਼ ਲੈ ਕੇ ਆਏ ਹਾਂ, ਠੀਕ ਹੈ ਜੀ। ਜਿਨ੍ਹਾਂ ਜਿਨ੍ਹਾਂ ਨੂੰ ਵੀ ਇਹ ਵਾਲਾ ਸੂਟ ਪਸੰਦ ਹੈ, ਠੀਕ ਹੈ, ਆਪਾਂ ਨੂੰ ਜਲਦੀ ਡੀ ਐਮ ਕਰ ਸਕਦੇ ਨੇ, because ਆਪਣੇ ਕੋਲ ਇਹ ਵਾਲਾ ਲਾਸਟ ਥਾਨ ਥਾਨ ਹੀ ਬਚਿਆ ਜੀ, ਠੀਕ ਹੈ। ਸ਼ਿਮਰ ਦਾ ਫੈਬਰਿਕ ਰਹੂਗਾ, ਫੁੱਲ ਹੈਂਡ ਵਰਕ ਆ, ਠੀਕ ਹੈ। ਇਹ ਤੁਸੀਂ ਆਲ ਓਵਰ ਵੀ ਸੂਟ ਬਾਈ ਕਰ ਸਕਦੇ ਹੋ ਸ਼ਾਰਟ ਸ਼ਰਟ ਦੇ ਨਾਲ। ਜੇਕਰ ਤੁਸੀਂ ਗਰਾਰਾ ਬਣਾਉਣਾ ਚਾਹੁੰਦੇ ਹੋ ਤੁਸੀਂ, ਉਹਦੇ ਲਈ ਇਹ ਬੈਸਟ ਆਪਸ਼ਨ ਆ, ਠੀਕ ਹੈ। ਬਹੁਤ ਜ਼ਿਆਦਾ ਹੈਵੀ ਸੂਟ ਰਹਿਣ ਵਾਲਾ ਇਹ, ਠੀਕ ਹੈ ਜੀ। ਇਹ ਆਲ ਓਵਰ ਹੈ, ਠੀਕ ਹੈ। ਤੁਸੀਂ ਇਹਦੇ ਨਾਲ ਕਿੱਦਾਂ ਮਰਜ਼ੀ ਡਿਜ਼ਾਈਨ ਕਰ ਸਕਦੇ ਹੋ। ਜੇਕਰ ਤੁਸੀਂ ਇਹ ਆਪਣੇ ਤੋਂ ਇਕੱਲੀ ਸ਼ਰਟ ਲੈ ਕੇ, ਠੀਕ ਹੈ ਜੀ, ਤੇ ਪਲੇਨ ਸ਼ਿਮਰ ਦੀ ਬਾਟਮ ਨਾਲ ਕੰਟਰਾਸਟ ਕਰਕੇ ਰੈਡੀ ਕਰਵਾਉਣਾ ਚਾਹੁੰਦੇ ਹੋ ਤੇ ਤੁਸੀਂ ਉਹ ਵੀ ਕਰਵਾ ਸਕਦੇ ਹੋ। ਬਟ ਇਹ ਜੇਕਰ ਤੁਸੀਂ ਕਹੋਗੇ ਕਿ ਅਸੀਂ ਇਕੱਲੀ ਸ਼ਰਟ ਬਾਈ ਕਰਦੇ ਹਾਂ, ਕਰਨੀ ਹੈ, ਤੇ ਉਹ ਤੁਹਾਨੂੰ ਸ਼ਿਪਿੰਗ ਨਹੀਂ ਕੀਤੀ ਜਾਊਗੀ, ਠੀਕ ਹੈ ਜੀ। ਸੋ ਤੁਸੀਂ ਪੂਰਾ ਸੂਟ ਹੀ ਆਪਣੇ ਤੋਂ ਮੰਗਵਾ ਸਕਦੇ ਹੋ। ਫੁੱਲ ਹੈਂਡ ਵਰਕ ਦੇ ਵਿੱਚ ਇਹ ਵਾਲਾ ਸੂਟ ਹੋਇਆ ਹੋਇਆ ਜੀ, ਠੀਕ ਹੈ। ਸ਼ਿਮਰ ਦਾ ਫੈਬਰਿਕ ਹੈ, ਇਹਦੇ ਵਿੱਚ ਗੋਲਡਨ ਟੱਚ ਹੈ, ਠੀਕ ਹੈ ਜੀ, ਤੇ ਆਫ ਵਾਈਟ ਜਿਹਾ ਕਲਰ ਹੈ, ਠੀਕ ਹੈ। ਬਹੁਤ ਜ਼ਿਆਦਾ ਸੋਹਣਾ ਤੇ ਤੁਸੀਂ ਵਰਕ ਦੀ ਲੁੱਕ ਚੈੱਕ ਕਰ ਸਕਦੇ ਹੋ, ਬਹੁਤ ਹੀ ਸਫਾਈ ਦੇ ਨਾਲ ਤੇ ਬਹੁਤ ਹੀ ਨੀਟ ਐਂਡ ਕਲੀਨ ਇਹ ਵਾਲਾ ਹੋਇਆ ਹੋਇਆ, ਠੀਕ ਹੈ। ਸੋ ਜਿਨ੍ਹਾਂ ਨੂੰ ਵੀ ਇਹ ਵਾਲਾ ਸੂਟ ਪਸੰਦ ਹੈ, ਤੁਸੀਂ WhatsApp ਤੇ ਜਾ ਕੇ ਆਪਾਂ ਨੂੰ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਡੀ ਐਮ ਕਰਨਾ ਤੇ ਆਪਾਂ ਨੂੰ ਦੱਸਣਾ ਕਿ ਤੁਸੀਂ ਇਹ ਸੂਟ ਮੰਗਵਾਉਣਾ ਚਾਹੁੰਦੇ ਹੋ, ਠੀਕ ਹੈ। ਤੇ ਤੁਸੀਂ ਕਿਤੇ ਵੀ ਬੈਠੇ ਇਹ ਸੂਟ ਆਪਣੇ ਤੋਂ ਮੰਗਵਾ ਸਕਦੇ ਹੋ, ਠੀਕ ਹੈ ਜੀ। ਵਿਦ ਸਟਿਚਿੰਗ ਵੀ ਮੰਗਵਾ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਮੰਗਵਾ ਸਕਦੇ ਹੋ, ਠੀਕ ਹੈ ਜੀ। ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ ਤੇ ਤੁਸੀਂ ਦੱਸਣਾ ਆਪਾਂ ਨੂੰ ਵੀ ਦੁਪੱਟਾ ਕਿੱਦਾਂ ਦਾ ਰੱਖਣਾ ਇਹਦੇ ਨਾਲ, ਠੀਕ ਹੈ। ਤੁਸੀਂ ਕਿੱਦਾਂ ਮਰਜ਼ੀ ਆਪਣੇ ਤੋਂ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਤੇ ਸਟਿਚਿੰਗ ਵੀ ਤੁਸੀਂ ਨਾਲ ਲੈ ਸਕਦੇ ਹੋ। ਜੇਕਰ ਤੁਸੀਂ ਵਿਦਆਊਟ ਸਟਿਚਿੰਗ ਆਪਣੇ ਤੋਂ ਸੂਟ ਮੰਗਵਾਉਣਾ ਚਾਹੁੰਦੇ ਹੋ ਤੇ ਤੁਸੀਂ ਉਹ ਵੀ ਮੰਗਵਾ ਸਕਦੇ ਹੋ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ, ਠੀਕ ਹੈ ਜੀ। I hope ਤੁਹਾਨੂੰ ਅੱਜ ਵਾਲਾ ਬਲੌਗ ਜਿਹੜਾ ਵਧੀਆ ਲੱਗਿਆ ਹੋਊ, ਸੂਟ ਤੁਹਾਨੂੰ ਵਧੀਆ ਲੱਗੇ ਹੋਣਗੇ। ਜਿਹੜਾ ਵੀ ਸੂਟ ਤੁਸੀਂ ਬਾਏ ਕਰਨਾ ਚਾਹੁੰਦੇ ਹੋ ਵਿਦ ਸਟਿਚਿੰਗ ਔਰ ਵਿਦਆਊਟ ਸਟਿਚਿੰਗ, ਆਪਾਂ ਨੂੰ ਦੱਸ ਕੇ ਇੰਸਟਾਗ੍ਰਾਮ ਤੇ ਜਾਂ WhatsApp ਤੇ ਤੁਸੀਂ ਆਪਾਂ ਨੂੰ ਡੀਐਮ ਕਰ ਸਕਦੇ ਹੋ। ਚਲੋ ਜੀ, ਅੱਜ ਦੇ ਬਲੌਗ the and ਇੱਥੇ ਹੀ ਕਰਦੇ ਹਾਂ। Thank you.